ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਜਮਾਤ 10ਵੀਂ ਦੇ ਲਈ ਜੋ ਤੁਹਾਡਾ ਪੰਜਾਬੀ ਏ ਦਾ ਪੇਪਰ ਹੋਏਗਾ, ਉਹਦੇ ਲਈ ਆਪਾਂ ਨੂੰ ਜੋ PSEB board ਹੈ ਸਾਡਾ, ਪੰਜਾਬ ਸਕੂਲ ਐਜੂਕੇਸ਼ਨ ਬੋਰਡ, ਤਾਂ ਉਸ ਦੇ ਵੱਲੋਂ ਇੱਕ ਮਾਡਲ ਟੈਸਟ ਪੇਪਰ ਆਇਆ ਸੀ, ਉਸ ਨੂੰ ਆਪਾਂ ਤੁਹਾਡੇ ਲਈ ਹੱਲ ਕਰਾਂਗੇ। ਇਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਕੁਐਸਚਨ ਨੇ ਤੇ ਉਮੀਦ ਹੈ ਤੁਹਾਡੇ ਪੇਪਰ ਦੇ ਵਿੱਚ ਇਹਦੇ ਵਿੱਚੋਂ ਕਾਫੀ ਕੁਐਸਚਨ ਜਿਹੜੇ ਪੁੱਛੇ ਜਾਣਗੇ। ਆਪਾਂ ਪੂਰਾ ਹੱਲ ਕਰਾਂਗੇ, ਇੱਕ ਇੱਕ ਕੁਐਸਚਨ ਤੁਹਾਡੇ ਨਾਲ ਡਿਸਕਸ ਕਰਦੇ ਹੋਏ। ਤਾਂ ਕੁੱਲ 65 ਅੰਕ ਦਾ ਪੇਪਰ ਹੈਗਾ, ਜਿਵੇਂ ਕਿ ਤੁਹਾਨੂੰ ਪਤਾ ਹੈਗਾ। ਸਮਾਂ ਤੁਹਾਨੂੰ 3 ਘੰਟੇ ਦਾ ਮਿਲੇਗਾ। 5 ਅੰਕ ਬੇਟਾ ਸੁੰਦਰ ਲਿਖਾਈ ਦੇ ਲਈ ਨੇ, ਇਸੇ ਲਈ ਪੇਪਰ ਨੂੰ ਆਪਾਂ ਸਾਫ਼-ਸਾਫ਼ ਸੋਹਣਾ-ਸੋਹਣਾ ਕਰਕੇ ਲਿਖਣਾਗਾ, ਕਟਿੰਗ ਨਹੀਂ ਕਰਨੀ। ਦੂਸਰੇ ਪ੍ਰਸ਼ਨ ਦੇ ਵਿੱਚ ਵਸਤੂਨਿਸ਼ਠ ਪ੍ਰਸ਼ਨ ਹੋਣਗੇ, 2-2 ਅੰਕਾਂ ਦੇ ਹੋਣਗੇ। ਜਿਵੇਂ ਪਹਿਲਾ ਕੁਐਸਚਨ ਹੈ, ਗੁਰੂ ਅੰਗਦ ਦੇਵ ਜੀ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹਨ? ਹਾਂਜੀ, ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ ਨੇ ਵੀ? ਗੁਰਮਤਿ ਕਾਵਿ ਧਾਰਾ ਨਾਲ, ਗੁਰਮਤਿ ਕਾਵਿ ਧਾਰਾ ਨਾਲ। ਚੰਡੀ ਦੀ ਵਾਰ ਦੀ ਰਚਨਾ ਕਿਸ ਨੇ ਕੀਤੀ? ਹਾਂਜੀ, ਕਿਸ ਨੇ ਕੀਤੀ ਵੀ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਠੀਕ। ਤੀਸਰਾ ਕੁਐਸਚਨ, ਕੀ ਘਰ ਇੱਟਾਂ ਜਾਂ ਬੱਟਿਆਂ ਦੇ ਬਣੇ ਕੋਠੇ ਨੂੰ ਕਹਿੰਦੇ ਹਨ? ਨਹੀਂ। ਠੀਕ ਹੈ, ਘਰ ਇੱਟਾਂ ਜਾਂ ਬੱਟਿਆਂ ਦੇ ਬਣੇ ਕੋਠੇ ਨੂੰ ਨਹੀਂ ਕਹਿੰਦੇ। ਰਬਾਬ ਮੰਗਾਉਣ ਦਾ ਬਿਰਤਾਂਤ ਲੇਖ ਦਾ ਲੇਖਕ ਕੌਣ ਹੈਗਾ ਬੇਟਾ? ਗਿਆਨੀ ਦਿੱਤ ਸਿੰਘ, ਗਿਆਨੀ ਦਿੱਤ ਸਿੰਘ। ਠੀਕ। ਅਗਲਾ ਕੁਐਸਚਨ, ਬਾਗੀ ਦੀ ਧੀ ਕਹਾਣੀ ਕਿਸ ਕਹਾਣੀਕਾਰ ਦੀ ਲਿਖੀ ਹੋਈ ਹੈ? ਹਾਂਜੀ, ਕਿਹਦੀ ਲਿਖੀ ਹੈ ਪੁੱਤ ਇਹ? ਗੁਰਮੁਖ ਸਿੰਘ ਮੁਸਾਫਿਰ, ਗੁਰਮੁਖ ਸਿੰਘ ਮੁਸਾਫਿਰ। ਅਗਲਾ ਕੁਐਸਚਨ, ਕੁਲਫੀ ਕਹਾਣੀ ਦੇ ਕਿਸੇ ਇੱਕ ਪਾਤਰ ਦਾ ਨਾਮ ਲਿਖੋ। ਹਾਂਜੀ ਬੇਟਾ, ਤਾਂ ਕੁਲਫੀ ਕਹਾਣੀ ਦੇ ਵਿੱਚ ਇੱਕ ਪਾਤਰ ਕਾਕਾ। ਬਲਵੰਤ ਗਾਰਗੀ ਦੀ ਕਿਹੜੀ ਇਕਾਂਗੀ ਵੰਨਗੀ ਵਿੱਚ ਦਰਜ ਹੈ? ਹਾਂਜੀ, ਕਿਹੜੀ ਇਕਾਂਗੀ ਦਾ ਕੀ ਨਾਮ ਹੈ ਪੁੱਤ? Bomb case, bomb case. ਸਮੁੰਦਰੋਂ ਪਾਰ ਇਕਾਂਗੀ ਅਨੁਸਾਰ ਬਲਵੰਤ ਢਿੱਲੋਂ ਹਰਦੇਵ ਦਾ ਕੀ ਲੱਗਦਾ ਸੀ ਵੀ? ਦੋਸਤ। ਅਗਲਾ ਕੁਐਸਚਨ, ਇੱਕ ਹੋਰ ਨਵਾਂ ਸਾਲ ਦੇ ਕਾਂਡ 3 ਦਾ ਕੀ ਨਾਮ ਹੈ? ਹਾਂਜੀ ਬੇਟਾ, ਇੱਕ ਹੋਰ ਨਵਾਂ ਸਾਲ ਦੇ ਵਿੱਚ 3 ਕਾਂਡ ਨੇ ਵੀ, ਇੱਕ ਸਵੇਰ, ਦੂਸਰਾ ਹੈ ਦੁਪਹਿਰ ਤੇ ਤੀਸਰਾ ਹੈਗਾ ਸ਼ਾਮ। ਤਾਂ ਤੀਸਰੇ ਕਾਂਡ ਦਾ ਕੀ ਨਾਮ ਹੈ ਪੁੱਤ? ਸ਼ਾਮ। ਇੱਕ ਹੋਰ ਨਵਾਂ ਸਾਲ ਦੇ ਕਾਂਡ 2 ਦੇ ਕਿਸੇ ਇੱਕ ਪੁੱਤਰ ਨਹੀਂ ਪਾਤਰ ਦਾ ਨਾਮ। ਬੰਤਾ ਹੋ ਗਿਆ, ਤਾਰੋ ਹੋ ਗਈ, ਫੁੰਮਣ ਹੋ ਗਿਆ। ਤੁਸੀਂ ਲਿਖ ਸਕਦੇ ਹੋਗੇ ਬੰਤਾ, ਤਾਰੋ, ਫੁੰਮਣ। ਹਾਂਜੀ ਬੇਟਾ, ਇਸ ਤੋਂ ਬਾਅਦ ਇਹ ਜਿਹੜੇ 10 ਕੁਐਸਚਨ ਸੀ ਵੀ 2-2 ਨੰਬਰ ਦੇ ਸੀ, ਯਾਨੀ ਕਿ 20 ਨੰਬਰ ਦਾ ਤੁਹਾਡਾ ਵਸਤੂਨਿਸ਼ਠ ਪ੍ਰਸ਼ਨਾਂ ਵਾਲਾ ਭਾਗ ਹੋਏਗਾ। ਅਗਲਾ ਕੁਐਸਚਨ ਜਿਹੜਾ ਬੇਟਾ, ਇਹ ਪ੍ਰਸੰਗ ਸਹਿਤ ਵਿਆਖਿਆ ਹੋਏਗੀ। ਠੀਕ ਹੈ, ਇਹ ਤੁਹਾਨੂੰ ਹੋਏਗਾ 5 ਨੰਬਰ ਦਾ।
ਹਾਂਜੀ ਬੇਟਾ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਕਰਨਾ ਹੋਏਗਾ ਵੀ, ਇਹ ਆਪਣੇ ਕੋਲ 5 ਅੰਕਾਂ ਦਾ ਹੋਏਗਾ। ਚਲੋ ਆਪਾਂ ਇੱਕ ਕਰ ਦਿਆਂਗੇ। ਹਾਂਜੀ ਬੇਟਾ, ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪ੍ਰਸੰਗ ਲਿਖਣਾ ਵੀ, ਠੀਕ ਹੈ। ਪ੍ਰਸੰਗ ਦੇ ਵਿੱਚ ਤੁਸੀਂ ਲਿਖੋਗੇ ਵੀ ਜਿਹੜਾ ਕਾਵਿ ਟੋਟਾ ਗਾ, ਸ਼ਾਹ ਮੁਹੰਮਦ ਦੀ ਰਚਨਾ ਜੰਗਨਾਮਾ ਤੇ ਫਰੰਗੀਆਂ, ਜੰਗਨਾਮਾ ਸਿੰਘਾਂ ਤੇ ਫਰੰਗੀਆਂ ਵਿੱਚੋਂ ਲਿਆ ਗਿਆ ਹੈਗਾ, ਜੋ ਕਿ ਸਾਹਿਤਮਾਲਾ ਪੁਸਤਕ ਵਿੱਚ ਜੰਗ ਦਾ ਹਾਲ ਸਿਰਲੇਖ ਹੇਠ ਦਰਜ ਹੈ। ਫਿਰ ਦੱਸਾਂਗੇ ਵੀ ਇਹ ਸਤਰਾਂ ਕਿਹਦੇ ਨਾਲ ਰਿਲੇਟਡ ਨੇ। ਇਸ ਜੰਗਨਾਮੇ ਵਿੱਚ ਕਵੀ ਨੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਸਿੱਖ ਦਰਬਾਰ ਵਿੱਚ ਫੈਲੀ ਬੁਰਛਾਗਰਦੀ ਤੇ ਪੰਜਾਬ ਅੰਗਰੇਜ਼ਾਂ ਤੇ ਸਿੰਘਾਂ ਦੀਆਂ ਲੜਾਈਆਂ ਦਾ ਵਰਣਨ ਕੀਤਾ ਗਾ। ਇਹਨਾਂ ਸਤਰਾਂ ਵਿੱਚ ਕਵੀ ਸਿੱਖ ਫੌਜਾਂ ਦੀ ਹਾਰ ਸੰਬੰਧੀ ਆਪਣੇ ਵਿਚਾਰ ਪ੍ਰਗਟ ਕਰਦਾ ਗਾ। ਫਿਰ ਇਸ ਤੋਂ ਬਾਅਦ ਆਪਾਂ ਵਿਆਖਿਆ ਕਰਨੀ ਹੈ ਪੁੱਤ ਇਸ ਦੀ, ਜਿਹੜੀਆਂ ਵੀ ਸਤਰਾਂ ਤੁਹਾਨੂੰ ਦਿੱਤੀਆਂ ਜਾਣਗੀਆਂ, ਠੀਕ ਹੈ, ਸੌਖੇ ਸ਼ਬਦਾਂ ਦੇ ਵਿੱਚ। ਜਿਵੇਂ ਕਹਿੰਦਾ, ਸ਼ਾਹ ਮੁਹੰਮਦ ਸਿੰਘਾਂ ਤੇ ਅੰਗਰੇਜ਼ਾਂ ਦੀਆਂ ਲੜਾਈਆਂ ਸੰਬੰਧੀ ਆਪਣਾ ਫੈਸਲਾ ਦਿੰਦਾ ਹੋਇਆ ਕਹਿੰਦਾ ਗਾ, ਇਹ ਹਿੰਦੁਸਤਾਨ ਤੇ ਪੰਜਾਬ ਦਾ ਜੰਗ ਸੀ। ਅੰਗਰੇਜ਼ੀ ਰਾਜ ਤੇ ਸਿੱਖ ਰਾਜ ਦੋਹਾਂ ਬਾਦਸ਼ਾਹੀਆਂ ਦੀਆਂ ਫੌਜਾਂ ਬਹੁਤ ਭਾਰੀਆਂ ਸਨ। ਖਾਲਸਾ ਫੌਜ ਇੰਨੀ ਬਹਾਦਰੀ ਨਾਲ ਲੜੀ ਕਿ ਜੇਕਰ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਹੁੰਦਾ ਤਾਂ ਉਹ ਖੁਸ਼ ਹੋ ਕੇ ਸਿੰਘਾਂ ਨੂੰ ਭਾਰੀ ਇਨਾਮ ਦੇ ਕੇ ਉਹਨਾਂ ਦੀ ਬਹਾਦਰੀ ਦਾ ਮੁੱਲ ਪਾਉਂਦਾ। ਪਰ ਜੰਗ ਇੰਨੀ ਭਿਆਨਕ ਸੀ ਕਿ ਆਦਮੀ ਗੋਲੀਆਂ ਨਾਲ ਹੀ ਉੱਡਦੇ ਜਾ ਰਹੇ ਸਨ ਤੇ ਹਾਥੀ ਆਪਣੇ ਹੌਦਿਆਂ ਸਮੇਤ ਹੀ ਢਹਿ ਰਹੇ ਸਨ। ਕਵੀ ਆਖਦਾ ਕਿ ਖਾਲਸਾ ਫੌਜਾਂ ਤਾਂ ਜਿੱਤੀਆਂ ਪਈਆਂ ਸਨ, ਪਰ ਉਹਨਾਂ ਦੀ ਹਾਰ ਕੇਵਲ ਇਸ ਕਾਰਨ ਹੋਈ ਕਿਉਂਕਿ ਉਹਨਾਂ ਦੀ ਅਗਵਾਈ ਮਹਾਰਾਜਾ ਰਣਜੀਤ ਸਿੰਘ ਵਰਗੇ ਬਹਾਦਰ ਤੇ ਕਦਰਦਾਨ ਵਿਅਕਤੀ ਦੇ ਹੱਥ ਵਿੱਚ ਨਹੀਂ ਸੀ। ਠੀਕ। ਹਾਂਜੀ ਬੇਟਾ, ਇਸ ਤੋਂ ਬਾਅਦ ਅਗਲਾ ਤੁਹਾਨੂੰ ਕੁਐਸਚਨ ਹੈ ਵੀ ਕੇਂਦਰੀ ਭਾਵ ਲਿਖਣਾ ਤੁਸੀਂ 40 ਸ਼ਬਦਾਂ ਦੇ ਵਿੱਚ ਹੀ, ਆਪਣੇ ਕੋਲ ਆਏਗਾ 4 ਨੰਬਰ ਦਾ। ਜਿਵੇਂ ਸਤਿਗੁਰੂ ਨਾਨਕ ਪ੍ਰਗਟਿਆ ਭਾਈ ਗੁਰਦਾਸ ਜੀ ਦੀ ਰਚਨਾ ਹੈ। ਇਸ਼ਕ ਦੀ ਨਵੀਂ ਨਵੀਂ ਬਹਾਰ ਬੁੱਲੇ ਸ਼ਾਹ ਦੀ ਜੀ। ਤਾਂ ਇਹਦੇ ਵਿੱਚ ਜਿਵੇਂ ਇਸ਼ਕ ਦੀ ਨਵੀਂ ਨਵੀਂ ਬਹਾਰ ਵਿੱਚ ਬੁੱਲੇ ਸ਼ਾਹ ਜੀ ਇਸ਼ਕ ਹਕੀਕੀ ਦੀ ਜਿਹੜੀ ਗੱਲ ਕਰਦੇ ਹੈਗੇ। ਚਲੋ ਆਪਾਂ ਕਰਦੇ ਹਾਂ ਇਹਦੇ ਵਿੱਚੋਂ ਕੇਂਦਰੀ ਭਾਵ ਤੁਹਾਡੇ ਲਈ। ਹਾਂਜੀ ਬੇਟਾ, ਜਿਵੇਂ ਦੇਖੋ ਇਹ ਕੇਂਦਰੀ ਭਾਵ ਆਪਣੇ ਕੋਲ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਨਾਲ ਸੰਸਾਰ ਵਿੱਚ ਪਸਰਿਆ ਹੋਇਆ ਅਗਿਆਨਤਾ ਦਾ ਹਨੇਰਾ ਅਤੇ ਪਾਪਾਂ ਦਾ ਨਾਸ਼ ਹੋ ਗਿਆ। ਗੁਰੂ ਜੀ ਨੇ ਥਾਂ ਥਾਂ ਜਾ ਕੇ ਸੱਚ ਤੇ ਧਰਮ ਦਾ ਪ੍ਰਚਾਰ ਕੀਤਾ। ਇਸ ਪ੍ਰਕਾਰ ਗੁਰੂ ਜੀ ਨੇ ਚਾਰੇ ਦਿਸ਼ਾਵਾਂ ਅਤੇ 9 ਖੰਡਾਂ ਪ੍ਰਿਥਵੀ ਨੂੰ ਤਾਰ ਦਿੱਤਾ। ਇਹਦੇ ਵਿੱਚ ਤੁਸੀਂ ਇੱਕ ਲਾਈਨ ਇਹ ਵੀ ਇੱਕ ਐਡ ਕਰ ਸਕਦੇ ਹੋਗੇ ਵੀ ਇਹ ਜਿਹੜੀ ਰਚਨਾ ਹੈਗੀ ਭਾਈ ਗੁਰਦਾਸ ਜੀ ਦੁਆਰਾ ਲਿਖੀ ਗਈ ਹੈਗੀ। ਠੀਕ ਹੈ ਬੇਟਾ, ਤਾਂ ਇਹ ਤੁਹਾਡਾ ਕੇਂਦਰੀ ਭਾਵ ਹੈ ਵੀ ਜਿਹੜਾ ਕਿ ਤੁਹਾਨੂੰ 4 ਨੰਬਰ ਦਾ ਆਏਗਾ। ਹਾਂਜੀ ਬੇਟਾ, ਇਸ ਤੋਂ ਬਾਅਦ ਪ੍ਰਸ਼ਨ ਨੰਬਰ 5 ਹੈ ਵੀ ਹੇਠ ਲਿਖੇ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ 150 ਸ਼ਬਦਾਂ ਵਿੱਚ ਲਿਖਣਾਗਾ। ਇਹ ਆਪਾਂ ਨੂੰ ਆਏਗਾ 5 ਨੰਬਰ ਦਾ। ਜਿਵੇਂ ਪ੍ਰਾਰਥਨਾ ਹੋ ਗਈ, ਅਰਦਾਸ ਡਾਕਟਰ ਬਲਵੀਰ ਸਿੰਘ ਦੀ ਹੈ, ਮਹਾਕਵੀ ਕਾਲੀਦਾਸ ਪ੍ਰੋਫੈਸਰ ਪਿਆਰਾ ਸਿੰਘ ਪਦਮ ਦੀ ਹੈ। ਚਲੋ ਆਪਾਂ ਇਹਨਾਂ ਨੂੰ ਵੀ ਦੇਖ ਲੈਂਦੇ ਹੈਗੇ, ਤੁਸੀਂ ਇਹਨਾਂ ਦੇ ਸਕਰੀਨਸ਼ਾਟ ਲੈ ਲਿਓ ਤੇ ਯਾਦ ਕਰ ਲਿਓ।
ਹਾਂਜੀ ਬੇਟਾ, ਜਿਵੇਂ ਪ੍ਰਾਰਥਨਾ ਡਾਕਟਰ ਬਲਵੀਰ ਸਿੰਘ ਦੀ ਲਿਖੀ, ਇਹਦੇ ਵਿੱਚ ਸਾਰ ਦੇ ਵਿੱਚ ਮਨੁੱਖੀ ਜੀਵਨ ਦੇ ਵਿੱਚ ਅਰਦਾਸ ਜਾਂ ਪ੍ਰਾਰਥਨਾ ਦਾ ਇੱਕ ਵਿਸ਼ੇਸ਼ ਮਹੱਤਵ ਦਰਸਾਇਆ ਗਿਆ ਹੈਗਾ। ਹਰ ਇੱਕ ਛੋਟੇ ਵਿਅਕਤੀ, ਵੱਡੇ ਵਿਅਕਤੀ ਲੋੜ ਪੈਣ ਤੇ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਹੈਗਾ। ਸਿੱਖ ਧਰਮ ਦੇ ਵਿੱਚ ਇਹਦਾ ਇੱਕ ਖਾਸ ਮਹਾਨਤਾ ਹੈਗੀ ਜਾਂ ਮਹੱਤਤਾ ਹੈਗੀ, ਕਿਉਂਕਿ ਸਿੱਖ ਧਰਮ ਦੇ ਵਿੱਚ ਜਿਹੜੀ ਅਰਦਾਸ ਹੈਗੀ ਸਭ ਤੋਂ ਵੱਖਰੀ ਹੈਗੀ। ਇਹ ਹਰ ਰੋਜ਼ ਉੱਠ ਕੇ ਸਵੇਰੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈਗੀ, ਠੀਕ ਹੈ। ਇਹਦੇ ਵਿੱਚ ਅਰਦਾਸ ਕੀਤੀ ਜਾਂਦੀ ਵੀ ਸਰਬੱਤ ਪੂਰੀ ਕਾਇਨਾਤ ਚੜ੍ਹਦੀ ਕਲਾ ਦੇ ਵਿੱਚ ਰਹੇ, ਠੀਕ ਹੈ। ਇਹ ਛੋਟੇ ਤੋਂ ਵੱਡੇ ਹੋਣ ਦਾ ਸਹਿਜ ਸੁਭਾਅ ਯਤਨ ਹੈ, ਠੀਕ ਹੈ। ਇਹਦਾ ਤੁਸੀਂ ਸਕਰੀਨਸ਼ਾਟ ਲੈ ਲਿਓ ਬੇਟਾ। ਕਹਿੰਦੇ ਅਰਦਾਸ ਵੀ ਜਿਹੜੀ ਵਿਅਕਤੀ ਦਾ ਜੀਵਨ ਬਦਲ ਦਿੰਦੀ ਹੈਗੀ। ਇਹਦੇ ਵਿੱਚ ਜ਼ਿਕਰ ਕੀਤਾ ਗਿਆ ਮਹਾਰਾਜਾ ਰਣਜੀਤ ਸਿੰਘ ਦੇ ਰੋਹਤਾਸ ਦੇ ਕਿਲ੍ਹੇ ਵਿੱਚ ਕੈਦ ਇੱਕ ਧਾੜਵੀ ਕੈਦੀ ਦੇ ਜੀਵਨ ਵਿੱਚ ਅਰਦਾਸ ਦੇ ਨਾਲ ਵੱਡਾ ਪਰਿਵਰਤਨ ਆਇਆ ਤੇ ਉਸ ਧਾੜਵੀ ਦਾ ਪੂਰਾ ਚਰਿੱਤਰ ਬਦਲ ਗਿਆ। ਅਰਦਾਸ ਮਨੁੱਖ ਨੂੰ ਅਥਾਹ ਆਨੰਦ ਤੇ ਆਤਮਿਕ ਸ਼ਾਂਤੀ ਦਿੰਦੀ ਹੈਗੀ। ਅਰਦਾਸ ਤੋਂ ਹੌਸਲਾ ਪ੍ਰਾਪਤ ਕਰਕੇ ਮਨੁੱਖ ਛੋਟੀਆਂ ਵੱਡੀਆਂ ਸਾਰੀਆਂ ਸਮੱਸਿਆਵਾਂ ਦੇ ਵਿੱਚੋਂ ਬੇਪਰਵਾਹ ਹੋ ਕੇ ਲੰਘ ਜਾਂਦਾ ਗਾ। ਇਸ ਕਰਕੇ ਸਾਨੂੰ ਕਦੇ ਕਿਸੇ ਮਨਮਤੀਏ ਮਨੁੱਖ ਦੀ ਗੱਲ ਨਹੀਂ ਮੰਨਣੀ ਚਾਹੀਦੀ ਕਿ ਅਰਦਾਸ ਵਿਅਰਥ ਹੈ। ਸਾਨੂੰ ਹਮੇਸ਼ਾ ਉਸ ਦਿਆਲੂ ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ, ਹਮੇਸ਼ਾ ਉਸ ਦੇ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਹੈਗਾ। ਅਸੀਂ ਅੰਤ ਸਮੇਂ ਸਾਰਿਆਂ ਨੇ ਪਰਮਾਤਮਾ ਦੀ ਦਰਗਾਹ ਜਾਣਾਗਾ, ਜਿੱਥੇ ਸਾਡੇ ਬੁਰੇ ਭਲੇ ਸਾਰੇ ਕੰਮਾਂ ਦਾ ਨਿਸਤਾਰਾ ਹੋਣਾਗਾ, ਨਿਬੇੜਾ ਹੋਣਾਗਾ। ਇਸ ਲਈ ਸਾਨੂੰ ਨੇਕ ਆਚਰਣ ਰੱਖਦੇ ਹੋਏ ਪਰਮਾਤਮਾ ਦੁਆਰਾ ਉਸ ਪ੍ਰਭੂ ਤੋਂ ਆਪਣੀਆਂ ਅਣਜਾਣ ਭੁੱਲਾਂ ਬਖਸ਼ਾ ਲੈਣੀਆਂ ਚਾਹੀਦੀਆਂ ਨੇ। ਸਾਨੂੰ ਮਨੁੱਖਤਾ ਪ੍ਰਤੀ ਆਪਣਾ ਵਤੀਰਾ ਸ਼ੁੱਧ ਰੱਖਣਾ ਚਾਹੀਦਾ ਹੈ ਤੇ ਮਨ ਪਰਮਾਤਮਾ ਦੇ ਨਾਲ ਜੋੜ ਕੇ ਸਦਾ ਸਰਬੱਤ ਦੇ ਭਲੇ ਦੇ ਲਈ ਅਰਦਾਸ ਪ੍ਰਾਰਥਨਾ ਕਰਨੀ ਚਾਹੀਦੀ। ਠੀਕ, ਬੇਸ਼ੱਕ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ, ਵੈਸੇ ਤੁਸੀਂ ਲਿਖਿਆ ਵੀ ਹੋਏਗਾ ਇਹਦਾ ਸਾਰ। ਹਾਂਜੀ ਬੇਟਾ, ਦੂਸਰਾ ਸਾਰ ਸੀ ਬੇਟਾ ਆਪਣੇ ਕੋਲ ਵੀ ਮਹਾਕਵੀ ਕਾਲੀਦਾਸ, ਪ੍ਰੋਫੈਸਰ ਪਿਆਰਾ ਸਿੰਘ ਪਦਮ ਦਾ। ਕਵਿਤਾ ਮਹਾਕਵੀ ਕਾਲੀਦਾਸ ਦੀ ਪ੍ਰੀਤਮਾ ਸੀ। ਇਹ ਦੋਹਾਂ ਦੀ ਅਜਿਹੀ ਸੁੰਦਰ ਜੋੜੀ ਬਣੀ ਕਿ ਦੋਵੇਂ ਅਮਰ ਹੋ ਗਏ। ਕਾਲੀਦਾਸ ਆਪਣੇ ਸਮੇਂ ਦਾ ਰਾਜਾ ਬਿਕਰਮਜੀਤ ਸੀ ਤੇ ਕਵਿਤਾ ਉਸ ਦੀ ਪਟਰਾਣੀ। ਕਾਲੀਦਾਸ ਦੇ ਜਨਮ ਸਥਾਨ ਦੇ ਸਮੇਂ ਤੇ ਸਥਾਨ, ਮਾਤਾ ਪਿਤਾ, ਜੀਵਨ ਪਿਛੋਕੜ, ਖਾਨਦਾਨ ਤੇ ਪੜ੍ਹਾਈ ਲਿਖਾਈ ਬਾਰੇ ਕੋਈ ਬਹੁਤਾ ਕੁਝ ਨਹੀਂ ਜਾਣਦਾ। ਭਾਵੇਂ ਕਵਿਤਾ ਆਪਣੇ ਪ੍ਰੀਤਮ ਕਾਲੀਦਾਸ ਬਾਰੇ ਕਾਫੀ ਕੁਝ ਦੱਸਦੀ ਹੈ, ਪਰ ਹੁਣ ਲੋਕ ਉਸ ਬਾਰੇ ਅਨੁਮਾਨ ਲਾ ਕੇ ਦੱਸਦੇ ਹਨ ਕਿ ਕਾਲੀਦਾਸ ਹਿੰਦੁਸਤਾਨ ਦੇ ਪ੍ਰਤਾਪੀ ਬਾਦਸ਼ਾਹ ਬਿਕਰਮਜੀਤ ਜੀ ਦੇ 9 ਦਰਬਾਰੀ ਰਤਨਾਂ ਵਿੱਚੋਂ ਇੱਕ ਸੀ। ਇਤਿਹਾਸਕਾਰ ਕੱਲਣ ਆਪਣੀ ਪੁਸਤਕ ਰਾਜ ਤਰੰਗਣੀ ਵਿੱਚ ਤਿੰਨ ਵਿਕਰਮਾਦਿੱਤਿਆਂ ਦਾ ਜ਼ਿਕਰ ਕਰਦਾ ਗਾ। ਇੱਕ 11ਵੀਂ ਸਦੀ ਵਿੱਚ, ਇੱਕ ਚੌਥੀ ਸਦੀ ਵਿੱਚ ਤੇ ਇੱਕ ਪਹਿਲੀ ਸਦੀ ਤੋਂ ਪਹਿਲੋਂ ਹੋਇਆ। ਬਿਕਰਮੀ ਸੰਮਤ ਪਹਿਲੇ ਵਿਕਰਮਾਦਿੱਤ ਦੇ ਨਾਮ ਤੇ ਪਹਿਲੀ ਈਸਵੀ ਤੋਂ 56 ਵਰ੍ਹੇ ਪਹਿਲਾਂ ਸ਼ੁਰੂ ਹੋਇਆ। ਇਹ ਵਿਕਰਮਾਦਿੱਤ ਉਜੈਨ ਦਾ ਬਾਦਸ਼ਾਹ ਸੀ। ਕਾਲੀਦਾਸ ਇਸ ਦੇ ਦਰਬਾਰ ਦਾ ਸ਼ਿੰਗਾਰ ਸੀ। ਕਾਲੀਦਾਸ ਨੇ ਆਪਣੀਆਂ ਪੁਸਤਕਾਂ ਵਿੱਚ ਉਜੈਨ ਨਗਰੀ ਨੂੰ ਗੂੜ੍ਹੇ ਸਨੇਹ ਨਾਲ ਬਿਆਨ ਕੀਤਾ।
ਕਾਲੀਦਾਸ ਦੀਆਂ 7 ਪੁਸਤਕਾਂ ਵਿੱਚੋਂ 4 ਕਾਵਿ ਰਘੂਵੰਸ਼, ਕੁਮਾਰ ਸੰਭਵ, ਰਿਤੂ ਸੰਹਾਰ, ਮੇਘਦੂਤ ਅਤੇ 3 ਨਾਟਕ ਅਭਿਗਿਆਨ ਸ਼ਕੁੰਤਲਮ, ਵਿਕਰਮੋਰਸ਼ਵੀ, ਮਾਲਵਿਕਾਗਨੀ ਮਿੱਤਰ ਪ੍ਰਸਿੱਧ ਸਨ। ਇਸ ਤੋਂ ਇਲਾਵਾ ਵੀ ਉਸ ਦੇ ਨਾਮ ਦੇ ਨਾਲ 10-15 ਪੁਸਤਕਾਂ ਮਨਸੂਬ ਕੀਤੀਆਂ ਜਾਂਦੀਆਂ ਹਨ। ਕਾਲੀਦਾਸ ਦੇ ਨਾਟਕ ਸੁਖਾਂਤ ਹਨ, ਜੋ ਅੰਤ ਵਿੱਚ ਖੁਸ਼ੀ ਤੇ ਸ਼ਾਂਤੀ ਦਾ ਨਜ਼ਾਰਾ ਮੂਰਤੀਮਾਨ ਕਰਦੇ ਹਨ। ਉਸ ਦੀ ਕਵਿਤਾ ਕੱਚਾ ਦੁੱਧ ਹੈ, ਕਿਤੇ ਪਤਲੀ ਲੱਸੀ ਨਹੀਂ, ਜੋ ਚਮਤਕਾਰਾਂ, ਉਪਮਾਵਾਂ ਤੇ ਸੁੰਦਰ ਸ਼ਬਦਾਵਲੀ ਨਾਲ ਭਰਪੂਰ ਹੈ। ਪੂਰਬ ਦੇ ਲੋਕ ਕਾਲੀਦਾਸ ਦਾ ਨਾਮ ਕਵਿਤਾ ਦਾ ਸਭ ਤੋਂ ਉੱਚ ਮਿਆਰ ਦੱਸਣ ਲਈ ਵਰਤਦੇ ਹਨ। ਇੱਕ ਵਿਦਵਾਨ ਨੇ ਕਵੀਆਂ ਦੀ ਗਿਣਤੀ ਕਰਦਿਆਂ ਚੀਚੀ ਲਾਗਲੀ ਉਂਗਲੀ ਨੂੰ ਅਨਾਮਿਕਾ ਦਾ ਨਾਮ ਦੇ ਗਿਆ, ਜਿਸ ਦਾ ਅਰਥ ਹੈ ਕੋਈ ਨਾਂ ਥਾਂ ਨਹੀਂ ਜਾਂ ਉਹ ਹੈ ਹੀ ਨਹੀਂ। ਪੱਛਮ ਦੇ ਲੋਕ ਕਾਲੀਦਾਸ ਨੂੰ ਹਿੰਦੁਸਤਾਨ ਦਾ ਸ਼ੇਕਸਪੀਅਰ ਵੀ ਕਹਿੰਦੇ ਨੇ। ਤੁਸੀਂ ਐਂ ਕਰੋ ਬੇਟਾ, ਇਹਦਾ ਸਕਰੀਨਸ਼ਾਟ ਲੈ ਲਿਓ ਵੀ, ਫਿਰ ਇਸ ਤੋਂ ਯਾਦ ਕਰ ਲਿਓ ਬਾਅਦ ਦੇ ਵਿੱਚ। ਠੀਕ ਹੈ, ਵੈਸੇ ਤਾਂ ਤੁਸੀਂ ਯਾਦ ਕੀਤਾ ਹੋਏਗਾ, ਤੁਹਾਡੇ ਜਿਹੜੇ ਟੀਚਰ ਨੇ ਤੁਹਾਨੂੰ ਕਰਾਇਆ ਹੋਏਗਾ, ਬੁੱਕ ਦੇ ਕਾਪੀ ਦੇ ਉੱਪਰ ਤੁਸੀਂ ਨੋਟ ਕੀਤਾ ਹੋਏਗਾ। ਅਗਰ ਨਹੀਂ ਹੈ ਤਾਂ ਤੁਸੀਂ ਇਸ ਤੋਂ ਸਕਰੀਨਸ਼ਾਟ ਲੈ ਕੇ ਇਸ ਨੂੰ ਯਾਦ ਕਰ ਸਕਦੇ ਹੋਗੇ। ਹਾਂਜੀ ਬੇਟਾ, ਪ੍ਰਸ਼ਨ ਨੰਬਰ 6 ਹੈ ਵੀ ਹੇਠ ਲਿਖੇ ਅਭਿਆਸੀ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਆਪਣੀ ਪਾਠ ਪੁਸਤਕ ਦੇ ਆਧਾਰ ਤੇ ਲਿਖੋ। ਕੁਐਸਚਨ ਦੇਖ ਲਓ, ਘਰ ਮਨੁੱਖ ਦੇ ਨਿੱਜੀ ਬਲਬਲਿਆਂ ਤੇ ਸ਼ਖਸੀ ਰਹਿਣੀ ਦਾ ਕੇਂਦਰ ਕਿਵੇਂ ਹੁੰਦਾਗਾ? ਅਰਦਾਸ ਕਦੋਂ ਤੇ ਕਿਉਂ ਕੀਤੀ ਜਾਂਦੀ ਹੈ? ਬਚਪਨ ਵਿੱਚ ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾ ਦਿੰਦਾਗਾ? ਪੁਰਾਣੇ ਸਮੇਂ ਵਿੱਚ ਭਲਵਾਨ ਕਿਵੇਂ ਪਿੰਡਾਂ ਉੱਤੇ ਫਤਿਹ ਪ੍ਰਦਾਨ ਕਰਦੇ ਸਨ? ਤਾਂ ਆਓ ਆਪਾਂ ਇਹਨਾਂ ਦੇ ਉੱਤਰ ਦੇਖਦੇ ਹਾਂ। ਆਪਾਂ ਨੂੰ 2-2 ਨੰਬਰ ਦੇ ਹੋਣਗੇ, ਦੋ ਕਰਨੇ ਹੋਣਗੇ ਆਪਾਂ ਨੇ। ਹਾਂਜੀ ਪਿਆਰੇ ਵਿਦਿਆਰਥੀ, ਤਾਂ ਪਹਿਲੇ ਪ੍ਰਸ਼ਨ ਦਾ ਉੱਤਰ ਹੈ, ਘਰ ਮਨੁੱਖ ਦੇ ਨਿੱਜੀ ਬਲਬਲਿਆਂ ਅਤੇ ਸ਼ਖਸੀ ਰਹਿਣ ਦੇ ਕੇਂਦਰ ਹੁੰਦਾਗਾ। ਮਨੁੱਖ ਦੇ ਆਚਰਣ ਅਤੇ ਸੁਭਾਅ ਨੂੰ ਬਣਾਉਣ ਵਿੱਚ ਘਰ ਦਾ ਮਾਹੌਲ ਅਹਿਮ ਰੋਲ ਅਦਾ ਕਰਦਾਗਾ। ਜਿਨ੍ਹਾਂ ਨੂੰ ਘਰ ਦਾ ਪਿਆਰ, ਹਮਦਰਦੀ ਨਹੀਂ ਮਿਲਦੀ, ਉਹ ਅੜੀਅਲ ਸੁਭਾਅ ਵਾਲੇ ਹੁੰਦੇ ਨੇ। ਦੂਸਰਾ ਪ੍ਰਸ਼ਨ ਸੀ ਵੀ ਅਰਦਾਸ ਦਾ ਕੀ ਮਹੱਤਵ ਹੈ, ਕਦੋਂ ਤੇ ਕਿਉਂ ਕੀਤੀ ਜਾਂਦੀ ਹੈ? ਸਿੱਖ ਧਰਮ ਵਿੱਚ ਹਰ ਸੰਸਾਰਿਕ ਮੌਕੇ ਜਿਵੇਂ ਜਨਮ, ਵਿਆਹ, ਮਰਨ ਆਦਿ ਤੇ ਅਰਦਾਸ ਕੀਤੀ ਜਾਂਦੀ ਹੈ ਤਾਂ ਜੋ ਕਾਰਜ ਆਸਾਨੀ ਨਾਲ ਨੇਪਰੇ ਚੜ੍ਹ ਸਕੇ, ਖੁਸ਼ੀਆਂ ਵੱਧਦੀਆਂ ਰਹਿਣ, ਭਾਣਾ ਮੰਨਣ ਦੀ ਸਮਰੱਥਾ ਮਿਲੇ, ਜਿੱਤ ਹਾਸਲ ਹੋਵੇ, ਪਰਮੇਸ਼ਰ ਨੂੰ ਹਮੇਸ਼ਾ ਆਪਣੇ ਅੰਗ ਸੰਗ ਮਹਿਸੂਸ ਕੀਤਾ ਜਾ ਸਕੇ। ਤੀਸਰਾ ਕੁਐਸਚਨ ਸੀ ਵੀ ਆਪਣੇ ਕੋਲ ਅਰਦਾਸ ਤੋਂ ਅਗਲਾ ਜਿਹੜਾ ਕੁਐਸਚਨ ਸੀ, ਬਚਪਨ ਵਿੱਚ ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾ ਦਿੰਦਾ ਗਾ? ਤੇ ਇਹਦੇ ਵਿੱਚ ਅੰਤ ਦੇਖੋ, ਬੋਲੀ ਦਾ ਖਜ਼ਾਨਾ ਸਾਡੇ ਬਚਪਨ ਵਿੱਚ ਹੀ ਜੁੜਨਾ ਸ਼ੁਰੂ ਹੁੰਦਾ ਹੈਗਾ। ਬਚਪਨ ਵਿੱਚ ਮਨ ਉੱਤੇ ਚਿੱਤਰੇ ਸ਼ਬਦ ਸਾਨੂੰ ਕਦੇ ਨਹੀਂ ਭੁੱਲਦੇ ਅਤੇ ਮੋਹਰਾਂ ਵਾਂਗੂ ਕੰਮ ਆਉਂਦੇ ਨੇ। ਅਸੀਂ ਇਹਨਾਂ ਮੋਹਰਾਂ ਨੂੰ ਨਿੱਕੇ ਨਿੱਕੇ ਸਿੱਕਿਆਂ ਵਾਂਗ ਜ਼ਿੰਦਗੀ ਰੂਪੀ ਮੰਡੀ ਵਿੱਚ ਵਰਤਦੇ ਹਾਂ। ਬਚਪਨ ਦੀ ਅਮੀਰ ਬੋਲੀ ਦਾ ਖਜ਼ਾਨਾ ਹੀ ਸਾਨੂੰ ਜ਼ਿੰਦਗੀ ਵਿੱਚ ਅਮੀਰ ਬਣਾ ਸਕਦਾ ਗਾ। ਚੌਥਾ ਕੁਐਸਚਨ ਸੀ ਵੀ ਆਪਣੇ ਕੋਲ, ਪੁਰਾਣੇ ਸਮੇਂ ਦੇ ਵਿੱਚ ਪਹਿਲਵਾਨ ਕਿਸੇ ਪਿੰਡ ਤੇ ਫਤਿਹ ਕਿਵੇਂ ਕਰਦੇ ਸੀ?
ਪੁਰਾਣੇ ਸਮੇਂ ਵਿੱਚ ਪਹਿਲਵਾਨ ਢੋਲ ਵਾਲੇ ਨੂੰ ਨਾਲ ਲੈ ਕੇ, ਠੀਕ ਹੈ, ਡਿੱਗਵਿਜੇ ਦਾ ਝੰਡਾ ਫੜ ਕੇ ਇੱਕ ਪਿੰਡ ਤੋਂ ਦੂਜੇ ਪਿੰਡ ਉੱਤੇ ਚੜ੍ਹਾਈ ਕਰਦੇ ਸਨ। ਉਹਨਾਂ ਦਾ ਸਵਾਗਤ ਕਰਨਾ ਜ਼ਰੂਰੀ ਹੁੰਦਾ ਸੀ। ਉਹ ਝੰਡਾ ਗੱਡ ਦਿੰਦੇ ਕਿ ਜੇਕਰ ਕੋਈ ਉੱਥੇ ਜ਼ੋਰ ਵਾਲਾ ਹੈ ਤਾਂ ਉਹ ਉਹਨਾਂ ਨਾਲ ਘੁਲ ਲਵੇ। ਠੀਕ, ਤਾਂ ਇਹਨਾਂ ਚਾਰਾਂ ਦੇ ਵਿੱਚ ਤੁਸੀਂ ਕੋਈ ਦੋ ਕਰਨੇ ਹੋਣਗੇ, 4 ਨੰਬਰ ਦੇ ਆਪਣੇ ਕੋਲ ਹੋਣਗੇ। ਹਾਂਜੀ ਬੇਟਾ, ਇਸ ਤੋਂ ਬਾਅਦ ਪ੍ਰਸ਼ਨ ਨੰਬਰ 9 ਹੈ ਵੀ ਹੇਠ ਲਿਖੇ ਪਾਤਰਾਂ ਵਿੱਚੋਂ ਕਿਸੇ ਇੱਕ ਪਾਤਰ ਦਾ ਪਾਤਰ ਚਿੱਤਰਨ ਲਗਭਗ 125 ਸ਼ਬਦਾਂ ਦੇ ਵਿੱਚ ਕਰਨਾ ਹੋਏਗਾ। ਇਹ ਆਪਣੇ ਕੋਲ ਹੋਏਗਾ 5 ਨੰਬਰ ਦਾ। ਤੁਸੀਂ ਦੋਵਾਂ ਦੇ ਵਿੱਚੋਂ ਕੋਈ ਇੱਕ ਕਰਨਾ ਹੋਏਗਾ। ਚਲੋ ਆਪਾਂ ਇੱਕ ਕਰਦੇ ਹਾਂ ਵਜ਼ੀਰਾ, ਇਕਾਂਗੀ ਹੈ ਬੰਬ ਕੇਸ। ਤਾਂ ਵਜ਼ੀਰੇ ਦੇ ਪਾਤਰ ਚਿੱਤਰਨ ਵਿੱਚ ਪਹਿਲਾ ਲਿਖੋਗੇ ਜਾਣ ਪਛਾਣ, ਇਹ ਦੱਸਾਂਗੇ ਵੀ ਕਿਹੜੀ ਇਕਾਂਗੀ ਦੇ ਵਿੱਚੋਂ ਹੈ। ਵਜ਼ੀਰਾ ਬੰਬ ਕੇਸ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਵੀਰਾਂ ਵਲੀ ਦਾ ਪੁੱਤਰ ਹੈ। ਉਸਦੇ ਦੋ ਹੋਰ ਭਰਾ ਤੇ ਇੱਕ ਭੈਣ ਨੇ। ਉਹ ਪਾਕਿਸਤਾਨ ਦੀ ਵੰਡ ਤੋਂ ਸਮੇਂ ਉੱਜੜ ਕੇ ਆਇਆ ਹੈ। ਉਸ ਨੇ ਘਰ ਦਾ ਗੁਜ਼ਾਰਾ ਤੋਰਨ ਲਈ ਕਈ ਪਾਪੜ ਵੇਲੇ। ਹੁਣ ਉਹ ਟਾਂਗਿਆਂ ਦੇ ਬੰਬ ਬਣਾ ਕੇ ਗੁਜ਼ਾਰਾ ਕਰਨ ਲੱਗਾ ਹੈ, ਪਰ ਇਲਾਕੇ ਦਾ ਥਾਣੇਦਾਰ ਬਿਨਾਂ ਕੁਝ ਸੋਚੇ ਸਮਝੇ ਉਸ ਨੂੰ ਕੈਮੀਕਲ ਬੰਬ ਬਣਾਉਣ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲੈਂਦਾ ਗਾ। ਮਿਹਨਤ ਮਜ਼ਦੂਰੀ ਕਰਨ ਵਾਲਾ, ਉਹ ਇੱਕ ਮਿਹਨਤ ਮਜ਼ਦੂਰੀ ਕਰਨ ਵਾਲਾ ਆਦਮੀ ਹੈ। ਪਾਕਿਸਤਾਨ ਤੋਂ ਉੱਜੜਨ ਮਗਰੋਂ ਘਰ ਦੇ ਗੁਜ਼ਾਰਾ ਤੋਰਨ ਲਈ ਕਈ ਪਾਪੜ ਵੇਲੇ ਅਤੇ ਅੰਤ ਟਾਂਗਿਆਂ ਦੇ ਬੰਬ ਬਣਾਉਣ ਦਾ ਕੰਮ ਕਰਨ ਲੱਗ ਪਿਆ। ਉਹ ਆਪਣੇ ਘਰ ਆਪਣੇ ਕੰਮ ਕਰਨ ਵਾਲੇ ਸੰਦ, ਤੇਸਾ ਤੇ ਆਰੀ ਚੁੱਕ ਕੇ ਲੋਕਾਂ ਦੇ ਘਰ ਵਿੱਚ ਲੱਕੜ ਦਾ ਕੰਮ ਕਰਨ ਵੀ ਜਾਂਦਾ ਗਾ। ਸਰਕਾਰੀ ਅਫਸਰਾਂ ਤੋਂ ਡਰਨ ਵਾਲਾ, ਉਹ ਥਾਣੇਦਾਰ ਤੋਂ ਡਰਦਾ ਗਾ ਤੇ ਉਸ ਨਾਲ ਬੜੀ ਅਧੀਨਗੀ ਨਾਲ ਗੱਲ ਕਰਦਾ ਗਾ। ਉਸ ਨੂੰ ਕਹਿੰਦਾ ਗਾ ਜੇਕਰ ਉਸਦੇ ਟਾਂਗੇ ਦੇ ਬੰਬ ਟੁੱਟੇ ਹੋਏ ਹਨ ਤਾਂ ਉਹ ਛੇਤੀ ਬਣਾ ਦੇਗਾ। ਉਹ ਥਾਣੇਦਾਰ ਦੀਆਂ ਚੁਸਤ ਗੱਲਾਂ ਨਹੀਂ ਸਮਝਦਾ। ਆਪਣੇ ਭਰਾਵਾਂ ਨਾਲ ਲੜਦਾ ਰਹਿਣ ਵਾਲਾ, ਵੀਰਾਂ ਵਾਲੀ ਅਨੁਸਾਰ ਵਜ਼ੀਰੇ ਸਮੇਤ ਉਸਦੇ ਤਿੰਨ ਪੁੱਤਰ ਆਪਸ ਵਿੱਚ ਲੜਦੇ ਝਗੜਦੇ ਅਤੇ ਉਸ ਨੂੰ ਪਿਆਰ ਨਹੀਂ ਕਰਦੇ। ਹਾਸ ਰਸ ਉਪਜਾਉਣ ਵਾਲਾ, ਇਕਾਂਗੀ ਵਿੱਚ ਉਸਦੀ ਥਾਣੇਦਾਰ ਨੂੰ ਹੋਈ ਵਾਰਤਾਲਾਪ ਅਤੇ ਉਸ ਦੁਆਰਾ ਥਾਣੇਦਾਰ ਦੇ ਉੱਤੇ ਕੀਤੇ ਤਰਲੇ ਇਕਾਂਗੀ ਵਿੱਚ ਹਾਸ ਰਸ ਪੈਦਾ ਕਰਦੇ ਹਨ ਤੇ ਥਾਣੇਦਾਰ ਦੇ ਵਿਅੰਗਮਈ ਚਰਿੱਤਰ ਨੂੰ ਖੂਬ ਉਘਾੜਦੇ। ਠੀਕ ਹੈ, ਤਾਂ ਇਹ 5 ਪੁਆਇੰਟ ਨੇ ਪੁੱਤ ਜਿਹੜੇ ਕਿ ਵਜ਼ੀਰੇ ਦੇ ਪਾਤਰ ਚਿੱਤਰ ਨਾਲ ਰਿਲੇਟਡ ਨੇ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਅਗਰ ਲਿਖਿਆ ਕਾਪੀ ਤੋਂ ਤਾਂ ਉੱਥੋਂ ਵੀ ਯਾਦ ਕਰ ਸਕਦੇ ਹੋ। ਠੀਕ ਹੈ, ਤੁਹਾਨੂੰ 5 ਨੰਬਰ ਦਾ ਆਏਗਾ ਬੇਟਾ। ਅਗਲਾ ਕੁਐਸਚਨ ਹੈ ਪ੍ਰਸ਼ਨ ਨੰਬਰ 10, ਹੇਠ ਲਿਖੇ ਵਾਰਤਾਲਾਪਾਂ ਵਿੱਚੋਂ ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਉੱਤਰ ਦਿਓ। ਠੀਕ ਹੈ, ਇਹ ਦੋ ਨੇ ਪੁੱਤ, ਠੀਕ ਹੈ, ਜਾਂ ਨਾਲ ਤੁਸੀਂ ਕਿਸੇ ਇੱਕ ਦੇ ਉੱਤਰ ਦੇਣੇ ਨੇ। 3 ਨੰਬਰ ਦੇ ਇਹਦੇ ਵਿੱਚੋਂ 3 ਕੁਐਸਚਨ ਹੋਣਗੇ ਤੁਹਾਨੂੰ। ਜਿਵੇਂ ਇਹਦੇ ਵਿੱਚ ਦੇਖੋ ਪਹਿਲਾ ਹੈ, ਨਹੀਂ ਤੂੰ ਭੁਲੇਖੇ ਵਿੱਚ ਰਹਿ ਰਿਹਾ ਹੈਗਾ। ਅਸ਼ੋਕ ਤੇ ਅਕਬਰ ਵਾਂਗ ਲੋਕਾਂ ਦੇ ਦਿਲਾਂ ਨੂੰ ਜਿੱਤਣ ਨਾਲ ਰਾਜ ਦੀਆਂ ਨੀਹਾਂ ਪੱਕੀਆਂ ਹੁੰਦੀਆਂ ਨੇ। ਸਿੱਖ, ਮਰਾਠੇ, ਰਾਜਪੂਤ, ਸੰਤ, ਸਾਧੂ, ਸ਼ੀਆ, ਸੂਫੀ, ਕੁੱਲ ਹਿੰਦੂ ਜਾਤੀ ਤੇਰੇ ਹਕੂਮਤ ਤੋਂ ਦੁਖੀ ਹੈ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਹਾਂਜੀ ਬੇਟਾ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ ਵੀ?
ਪਹਿਲਾਂ, ਇਹ ਸ਼ਬਦ ਆਵਾਜ਼ ਨੇ ਔਰੰਗਜ਼ੇਬ ਨੂੰ ਕਹੇ। ਕਿਹਨੇ ਕਹੇ ਪੁੱਤ? ਆਵਾਜ਼ ਨੇ ਔਰੰਗਜ਼ੇਬ ਨੂੰ ਕਹੇ। ਠੀਕ ਹੈ, ਪਹਿਲਾ ਪ੍ਰਸ਼ਨ ਸੀ। ਦੂਸਰਾ, ਅਸ਼ੋਕ ਤੇ ਅਕਬਰ ਨੇ ਆਪਣੇ ਰਾਜ ਦੀਆਂ ਨੀਹਾਂ ਕਿਵੇਂ ਪੱਕੀਆਂ ਕੀਤੀਆਂ ਸਨ? ਅਸ਼ੋਕ ਤੇ ਅਕਬਰ ਵਾਂਗ ਲੋਕਾਂ ਦੇ ਦਿਲਾਂ ਨੂੰ ਜਿੱਤਣ ਨਾਲ ਰਾਜ ਦੀਆਂ ਨੀਹਾਂ ਪੱਕੀਆਂ ਹੁੰਦੀਆਂ ਨੇ। ਇਹ ਦੂਜੇ ਪ੍ਰਸ਼ਨ ਦਾ ਉੱਤਰ ਹੈਗਾ। ਤੀਜਾ, ਔਰੰਗਜ਼ੇਬ ਦੀ ਹਕੂਮਤ ਤੋਂ ਦੁਖੀ ਕਿਹੜੇ ਲੋਕਾਂ ਦਾ ਜ਼ਿਕਰ ਕੀਤਾ ਗਿਆ ਹੈਗਾ? ਸਿੱਖ, ਮਰਾਠੇ, ਰਾਜਪੂਤ, ਸੰਤ। ਠੀਕ ਹੈ, ਇਹ ਸਾਰੇ ਹੀ ਔਰੰਗਜ਼ੇਬ ਦੀ ਉਸ ਤੋਂ ਦੁਖੀ ਸੀ। ਇਹ ਆਪਣੇ ਕੋਲ ਪ੍ਰਸ਼ਨ ਨੰਬਰ 3 ਦਾ ਉੱਤਰ। ਠੀਕ ਹੈ, ਬਹੁਤ ਸੌਖੇ ਸੀ। ਇਸ ਤਰੀਕੇ ਨਾਲ ਅਗਲਾ ਗਾ, ਮੈਨੂੰ ਪਹਿਲਾਂ ਹੀ ਸ਼ੱਕ ਸੀ ਉਹ ਮੇਰੇ ਨਾਲ ਅੱਖਾਂ ਨਹੀਂ ਮੇਲ ਸਕੇਗਾ। ਠੀਕ ਹੈ, ਇਹ ਤੁਸੀਂ ਚੈੱਕ ਕਰ ਲਿਓ। ਇਸ ਤੋਂ ਬਾਅਦ ਬੇਟਾ ਨਾਵਲ ਇੱਕ ਹੋਰ ਨਵਾਂ ਸਾਲ ਦੇ ਆਧਾਰ ਤੇ ਕਿਸੇ ਇੱਕ ਦਾ ਤੁਸੀਂ ਪਾਤਰ ਚਿੱਤਰਨ ਕਰਨਾ ਹੈਗਾ 150 ਸ਼ਬਦਾਂ ਦੇ ਵਿੱਚ। ਇਹ ਵੀ ਆਪਣੇ ਕੋਲ ਆਏਗਾ ਬੇਟਾ 5 ਨੰਬਰ ਦਾ। ਠੀਕ ਹੈ, ਚਲੋ ਆਪਾਂ ਇਹ ਦੋਨੋਂ ਕਰ ਦਿਆਂਗੇ, ਜਿਹੜਾ ਤੁਹਾਨੂੰ ਸੌਖਾ ਲੱਗੇ ਉਹ ਕਰ ਲਿਓ। ਵੈਸੇ ਤੁਹਾਡੇ ਨਾਵਲ ਦੇ ਵਿੱਚ ਜਿੰਨੇ ਵੀ ਪਾਤਰ ਨੇ ਪੁੱਤ, ਤੁਸੀਂ ਸਾਰੇ ਪੜ੍ਹਨੇ ਨੇ, ਇਹ ਨਹੀਂ ਹੈ ਵੀ ਤੁਸੀਂ ਇਹ ਦੋਨੋਂ ਕਰਨੇ ਨੇ। ਠੀਕ ਹੈ, ਇਹ ਇੰਪੋਰਟੈਂਟ ਨੇ, ਹੋਰ ਬਹੁਤ ਸਾਰੇ ਇੰਪੋਰਟੈਂਟ ਨੇ ਜਿਹੜੇ ਤੁਸੀਂ ਪੜ੍ਹਨੇ ਨੇ। ਚਲੋ ਇਹਦੇ ਵਿੱਚ ਆਪਾਂ ਕਰ ਦਿਆਂਗੇ, ਪਹਿਲਾਂ ਤਾਰੋ ਦਾ ਪਾਤਰ ਚਿੱਤਰਨ ਕਰਦੇ ਹਾਂ, ਫਿਰ ਆਪਾਂ ਕਰਾਂਗੇ ਫੁੰਮਣ ਦਾ। ਹਾਂਜੀ ਬੇਟਾ, ਤਾਂ ਸਭ ਤੋਂ ਪਹਿਲਾਂ ਜਾਣ ਪਛਾਣ ਲਿਖਾਂਗੇ ਵੀ ਕਿਹੜੇ ਇਕਾਂਗੀ ਦੇ ਵਿੱਚੋਂ ਹੈ। ਤਾਰੋ ਨਾਵਲ ਇੱਕ ਹੋਰ ਨਵਾਂ ਸਾਲ ਦੀ ਮਹੱਤਵਪੂਰਨ ਪਾਤਰ ਹੈ। ਉਹ ਨਾਵਲ ਦੇ ਨਾਇਕ ਬੰਤੇ ਦੀ ਪਤਨੀ ਹੈ। ਉਸਦੇ ਦੋ ਕੁੜੀਆਂ ਤੇ ਇੱਕ ਮੁੰਡਾ ਫੁੰਮਣ ਹੈ। ਤਾਰੋ ਕੱਚੀ ਪੱਕੀ ਪੜ੍ਹੀ ਹੋਈ ਹੈ। ਉਸਦਾ ਰੰਗ ਸਾਂਵਲਾ ਤੇ ਨੈਣ ਨਕਸ਼ ਤਿੱਖੇ ਹਨ। ਹੁਣ ਆਪਾਂ ਲਿਖਾਂਗੇ ਵੀ ਉਹਦੇ ਵਿੱਚ ਕਿਹੜੇ ਕਿਹੜੇ ਗੁਣ ਨੇ। ਇੱਕ ਸਧਾਰਨ ਔਰਤ ਹੈ। ਤਾਰੋ ਇੱਕ ਸਧਾਰਨ ਕਿਸਮ ਦੀ ਔਰਤ ਹੈ। ਘਰ ਵਿੱਚ ਰਹਿਣ ਕਾਰਨ ਉਸ ਦਾ ਵਿਆਹ ਜ਼ਿਆਦਾ ਲੋਕਾਂ ਨਾਲ ਜ਼ਿਆਦਾ ਲੋਕਾਂ ਨਾਲ ਨਹੀਂ ਪੈਂਦਾ। ਉਹ ਬੰਤੇ ਦੀਆਂ ਨਵੇਂ ਸਾਲ ਅਤੇ ਬੈੱਡ ਟੀ ਵਰਗੀਆਂ ਗੱਲਾਂ ਨੂੰ ਸਮਝ ਨਹੀਂ ਪਾਉਂਦੀ। ਧੀਆਂ ਨੂੰ ਪੁੱਤਰਾਂ ਵਾਂਗ ਪਿਆਰ ਕਰਨ ਵਾਲੀ। ਤਾਰੋ ਆਪਣੀਆਂ ਧੀਆਂ ਨੂੰ ਪੁੱਤਰ ਵਾਂਗ, ਫੁੰਮਣ ਵਾਂਗ ਪਿਆਰ ਕਰਦੀ ਹੈ। ਇਸ ਲਈ ਜਦੋਂ ਬੰਤਾ ਫੁੰਮਣ ਨੂੰ ਰਿਕਸ਼ੇ ਵਿੱਚ ਬਿਠਾ ਕੇ ਝੂਟਾ ਦਿੰਦਾਗਾ ਤਾਂ ਉਹ ਕੁੜੀਆਂ ਨੂੰ ਵੀ ਝੂਟੇ ਦੇਣ ਲਈ ਕਹਿੰਦੀ ਹੈਗੀ। ਪਤੀ ਦੀ ਸੇਵਾ ਕਰਨ ਵਾਲੀ। ਤਾਰੋ ਆਪਣੇ ਪਤੀ ਦੀ ਸੇਵਾ ਕਰਨ ਵਾਲੀ ਔਰਤ ਹੈ। ਬੰਤਾ ਜਦ ਸਾਰਾ ਦਿਨ ਰਿਕਸ਼ਾ ਚਲਾ ਕੇ ਘਰ ਆਉਂਦਾਗਾ ਤਾਂ ਤਾਰੋ ਉਸ ਦੀਆਂ ਲੱਤਾਂ ਘੁੱਟਦੀ ਹੈ। ਉਹ ਬੰਤੇ ਨੂੰ ਆਪਣੇ ਲਈ ਘਿਓ ਲਿਆਉਣ ਲਈ ਵੀ ਕਹਿੰਦੀ ਹੈ। ਮਿਹਨਤੀ ਅਤੇ ਜ਼ਿੰਮੇਵਾਰ ਔਰਤ। ਤਾਰੋ ਇੱਕ ਮਿਹਨਤੀ ਔਰਤ ਹੈ। ਉਹ ਘਰ ਨੂੰ ਪੂਰੇ ਜ਼ਿੰਮੇਵਾਰੀ ਨਾਲ ਸੰਭਾਲਦੀ ਹੈ। ਘਰ ਦੇ ਗੁਜ਼ਾਰੇ ਲਈ ਉਹ ਇੱਕ ਮਾਸਟਰ ਦੇ ਘਰੇ ਕੰਮ ਕਰਨ ਵੀ ਜਾਂਦੀ ਹੈ। ਆਪਣੀ ਸੱਸ ਨਾਲ ਲੜਾਈ ਝਗੜਾ ਕਰਨ ਵਾਲੀ। ਤਾਰੋ ਆਪਣੀ ਸੱਸ ਨਾਲ ਘਰ ਵਿੱਚ ਲੜਾਈ ਰਹਿੰਦੀ ਹੈ। ਉਹ ਦੋਵੇਂ ਪੈਸਿਆਂ ਦੇ ਕਾਰਨ ਆਪਸ ਵਿੱਚ ਲੜਦੀਆਂ ਹੀ ਰਹਿੰਦੀਆਂ ਨੇ।
ਘਰ ਦੀ ਗਰੀਬੀ ਤੋਂ ਪਰੇਸ਼ਾਨ। ਤਾਰੋ ਘਰ ਦੀ ਗਰੀਬੀ ਕਾਰਨ ਪਰੇਸ਼ਾਨ ਰਹਿੰਦੀ ਹੈ। ਉਹ ਬੰਤੇ ਦੇ ਸਿਰ ਚੜ੍ਹੇ ਕਰਜ਼ੇ ਦਾ ਵੀ ਫਿਕਰ ਰਹਿੰਦਾ ਗਾ। ਕਰਜ਼ੇ ਕਾਰਨ ਉਸਦੇ ਆਪਣੇ ਪਤੀ ਬੰਤੇ ਨਾਲ ਕਈ ਵਾਰ ਲੜਾਈ ਵੀ ਹੋ ਜਾਂਦੀ ਹੈ ਕਿ। ਬਿਮਾਰੀ ਦਾ ਸ਼ਿਕਾਰ। ਤਾਰੋ ਜਦ ਵਿਆਹੀ ਆਈ ਸੀ ਤਾਂ ਉਹ ਬਹੁਤ ਸੁੰਦਰ ਤੇ ਤੰਦਰੁਸਤ ਸੀ, ਪਰੰਤੂ ਫੁੰਮਣ ਦੇ ਜਨਮ ਤੋਂ ਬਾਅਦ ਉਹ ਬਿਮਾਰ ਰਹਿਣ ਲੱਗ ਪਈ। ਬੰਤੇ ਨੂੰ ਉਸਦੀ ਸਿਹਤ ਦੀ ਬਹੁਤ ਚਿੰਤਾ ਰਹਿੰਦੀ ਹੈ, ਇਸ ਲਈ ਉਹ ਆਪਣੇ ਲਈ ਘਿਓ ਲਿਆਉਣ ਦੀ ਥਾਂ ਤਾਰੋ ਲਈ ਟੀਕੇ ਤੇ ਦਵਾਈਆਂ ਲਿਆਉਣੀਆਂ ਚਾਹੁੰਦਾ ਗਾ। ਮਾਨਸਿਕ ਤੌਰ ਤੇ ਦੁਖੀ ਔਰਤ। ਤਾਰੋ ਬੰਤੇ ਦੀਆਂ ਗੱਲਾਂ ਨੂੰ ਮਨ ਤੇ ਲਾ ਲੈਂਦੀ ਹੈ। ਇੱਕ ਵਾਰ ਬੰਤੇ ਨੇ ਉਸਦੇ ਦੋ ਥੱਫੇ ਮਾਰ ਦਿੱਤੇ। ਉਸ ਤੋਂ ਬਾਅਦ ਉਸਨੇ ਤਾਰੋ ਨੂੰ ਕਦੇ ਖੁਸ਼ ਮਨ ਨਹੀਂ ਵੇਖਿਆ। ਤਾਰੋ ਦੀ ਸੱਸ ਨੇ ਤਾਰੋ ਦਾ ਸਮਾਨ ਆਪਣੀਆਂ ਧੀਆਂ ਨੂੰ ਦਾਜ ਵਿੱਚ ਦੇ ਦਿੱਤਾ, ਜਿਸ ਕਰਕੇ ਉਹ ਮਾਨਸਿਕ ਤੌਰ ਤੇ ਦੁਖੀ ਹੈ। ਤੇ ਇਹ ਕੁਝ ਕੁ ਪੁਆਇੰਟ ਨੇ ਪੁੱਤ, ਜੋ ਤੁਸੀਂ ਇਸ ਪਾਤਰ ਚਿੱਤਰਨ ਦੇ ਵਿੱਚ ਲਿਖੋਗੇ। ਜੇ ਸਕਰੀਨਸ਼ਾਟ ਲੈਣਾ ਤਾਂ ਲੈ ਸਕਦੇ ਹੋਗੇ। ਠੀਕ, ਇਸ ਤੋਂ ਅਗਲਾ ਸੀ ਆਪਣੇ ਕੋਲ ਫੁੰਮਣ ਦਾ ਪਾਤਰ ਚਿੱਤਰਨ। ਤਾਂ ਚਲੋ ਇਹ ਵੀ ਆਪਾਂ ਕਰਦੇ ਹਾਂ। ਜਾਣ ਪਛਾਣ ਦੇ ਵਿੱਚ ਲਿਖਾਂਗੇ, ਫੁੰਮਣ ਇੱਕ ਹੋਰ ਨਵਾਂ ਸਾਲ ਨਾਵਲ ਦਾ ਗੌਣ ਪਾਤਰ ਹੈ। ਉਹ ਨਾਵਲ ਦੇ ਨਾਇਕ ਬੰਤੇ ਦਾ ਪੁੱਤਰ ਹੈ। ਉਸ ਦੀ ਮਾਂ ਦਾ ਨਾਮ ਤਾਰੋ ਹੈ। ਉਹ ਦੋ ਭੈਣਾਂ ਦਾ ਇਕੱਲਾ ਭਰਾ ਹੈਗਾ। ਉਹ ਤੀਜੀ ਜਮਾਤ ਵਿੱਚ ਪੜ੍ਹਦਾ ਹੈਗਾ। ਮਾਂ-ਬਾਪ ਦੀਆਂ ਆਸਾਂ ਦਾ ਕੇਂਦਰ। ਫੁੰਮਣ ਆਪਣੇ ਮਾਪਿਆਂ ਦੀਆਂ ਆਸਾਂ ਦਾ ਕੇਂਦਰ ਹੈ। ਬੰਤੇ ਨੂੰ ਫੁੰਮਣ ਤੋਂ ਬਹੁਤ ਉਮੀਦਾਂ ਹਨ। ਬੰਤਾ ਸੋਚਦਾ ਗਾ ਫੁੰਮਣ ਪੜ੍ਹ ਲਿਖ ਕੇ ਵੱਡਾ ਅਫਸਰ ਬਣੇਗਾ, ਜੋ ਉਸਦੇ ਘਰ ਦੀ ਸਾਰੀ ਗਰੀਬੀ ਦੂਰ ਕਰ ਦੇਗਾ। ਪੜ੍ਹਨ ਦਾ ਸ਼ੌਕੀਨ। ਫੁੰਮਣ ਨੂੰ ਪੜ੍ਹਨ ਦੇ ਵਿੱਚ ਬਹੁਤ ਰੁਚੀ ਹੈ। ਬੰਤਾ ਵੀ ਇਹ ਸੋਚਦਾ ਕਿ ਫੁੰਮਣ ਪੜ੍ਹ ਲਿਖ ਕੇ ਵੱਡਾ ਅਫਸਰ ਬਣੇਗਾ। ਜਦ ਬੰਤਾ ਦੁਪਹਿਰੇ ਰਿਕਸ਼ਾ ਲੈ ਕੇ ਘਰ ਆਉਂਦਾ ਗਾ ਤਾਂ ਫੁੰਮਣ ਉਸ ਤੋਂ ਆਪਣਾ ਦੇਸ਼ ਪਾਠ ਪੜ੍ਹਦਾ ਗਾ ਤੇ ਉਸਦੇ ਅਰਥ ਵੀ ਪੁੱਛਦਾ ਗਾ। ਜਗਿਆਸੂ ਰੁਚੀਆਂ ਵਾਲਾ। ਫੁੰਮਣ ਇੱਕ ਜਗਿਆਸੂ ਲੜਕਾ ਗਾ। ਜਦੋਂ ਬੰਤੇ ਤੋਂ ਆਪਣੇ ਦੇਸ਼ ਪਾਠ ਵਿੱਚ ਆਏ ਸ਼ਬਦਾਂ ਦੇ ਅਰਥ ਪੁੱਛਦਾ ਗਾ ਤਾਂ ਉਸਦੀ ਜਗਿਆਸੀ ਰੁਚੀ ਦਾ ਪਤਾ ਲੱਗਦਾ ਗਾ। ਹਾਜ਼ਰ ਜਵਾਬ। ਫੁੰਮਣ ਬਹੁਤ ਹਾਜ਼ਰ ਜਵਾਬ ਹੈ। ਉਹ ਬੰਤੇ ਨੂੰ ਉਸਦੀਆਂ ਗੱਲਾਂ ਦੇ ਤੁਰੰਤ ਜਵਾਬ ਦਿੰਦਾ ਗਾ। ਬੰਤਾ ਜਦ ਉਸ ਨੂੰ ਗੱਲਾਂ ਵਿੱਚ ਲਾ ਕੇ ਬਾਤ ਸੁਣਾਉਣ ਤੋਂ ਟਲਦਾ ਗਾ ਤਾਂ ਫੁੰਮਣ ਉਸਦੀਆਂ ਗੱਲਾਂ ਵਿੱਚ ਨਹੀਂ ਆਉਂਦਾ ਤੇ ਹੋਰ ਸਵਾਲ ਪਾ ਦਿੰਦਾ ਗਾ। ਬਾਤਾਂ ਸੁਣਨ ਦਾ ਸ਼ੌਕੀਨ। ਫੁੰਮਣ ਨੂੰ ਬਾਤਾਂ ਸੁਣਨ ਦਾ ਬਹੁਤ ਸ਼ੌਂਕ ਹੈ। ਉਹ ਬੰਤੇ ਤੋਂ ਬਾਤਾਂ ਸੁਣਨ ਦੇ ਲਈ ਦੇਰ ਰਾਤ ਤੱਕ ਜਾਗਦਾ ਰਹਿੰਦਾ ਗਾ। ਮਾਪਿਆਂ ਦਾ ਪਿਆਰਾ ਪੁੱਤਰ। ਫੁੰਮਣ ਆਪਣੇ ਮਾਪਿਆਂ ਦਾ ਪਿਆਰਾ ਪੁੱਤਰ ਹੈ। ਉਹ ਦੋ ਭੈਣਾਂ ਦਾ ਇਕੱਲਾ ਭਰਾ ਹੈਗਾ। ਤਾਰੋ ਅਤੇ ਬੰਤਾ ਉਸ ਨੂੰ ਬਹੁਤ ਪਿਆਰ ਕਰਦੇ ਨੇ। ਬੰਤਾ ਉਸ ਨੂੰ ਆਪਣੇ ਰਿਕਸ਼ੇ ਵਿੱਚ ਬਿਠਾ ਕੇ ਸੈਰ ਕਰਾਉਂਦਾ ਗਾ, ਉਸ ਨੂੰ ਇੱਕ ਵੱਡਾ ਅਫਸਰ ਬਣਾਉਣਾ ਚਾਹੁੰਦਾ ਗਾ। ਮਾਪਿਆਂ ਨੂੰ ਪਿਆਰ ਕਰਨ ਵਾਲਾ। ਫੁੰਮਣ ਵੀ ਆਪਣੇ ਮਾਪਿਆਂ ਨੂੰ ਬਹੁਤ ਪਿਆਰ ਕਰਦਾ ਹੈ। ਇੱਕ ਵਾਰ ਜਦੋਂ ਬੰਤਾ ਉਸ ਦੀ ਮਾਂ ਤਾਰੋ ਨੂੰ ਮਾਰਨ ਲੱਗਦਾ ਤਾਂ ਰੋਣ ਲੱਗ ਜਾਂਦਾ ਗਾ। ਜਦ ਬੰਤਾ ਦੁਪਹਿਰੇ ਰਿਕਸ਼ਾ ਘਰ ਲੈ ਕੇ ਆਉਂਦਾ ਹੈ ਤਾਂ ਉਹ ਭੱਜ ਕੇ ਗੇਟ ਖੋਲ੍ਹਦਾ ਗਾ। ਤਾਂ ਇਹ ਆਪਣੇ ਕੋਲ ਬੇਟਾ ਫੁੰਮਣ ਦਾ ਪਾਤਰ ਚਿੱਤਰਨ ਸੀ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ।
ਹਾਂਜੀ ਬੇਟਾ, ਤਾਂ ਇਹ ਤੁਹਾਡਾ ਪੇਪਰ ਸੀ ਵੀ। ਉਮੀਦ ਹੈ ਇਸ ਪੇਪਰ ਦੇ ਵਿੱਚੋਂ ਬਹੁਤ ਸਾਰੇ ਕੁਐਸਚਨ ਨੇ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ। ਇੰਪੋਰਟੈਂਟ ਹੈ, ਠੀਕ ਹੈ, ਮਾਡਲ ਟੈਸਟ ਪੇਪਰ ਹੈ, ਠੀਕ ਹੈ। ਇਹ ਨਹੀਂ ਹੈ ਵੀ ਤੁਹਾਨੂੰ ਬਿਲਕੁਲ ਸੇਮ ਦਾ ਸੇਮ ਇਹ ਪੇਪਰ ਆਏਗਾ, ਐਸਾ ਨਹੀਂ ਹੁੰਦਾ ਹੈਗਾ, ਤੇ ਨਾ ਹੀ ਤੁਹਾਨੂੰ ਕੋਈ ਅਜਿਹਾ ਪੇਪਰ ਮਿਲ ਸਕਦਾ ਹੈਗਾ। ਤੁਸੀਂ ਯਾਦ ਕਰੋ, ਸਿਲੇਬਸ ਦੇ ਅਨੁਸਾਰ ਯਾਦ ਕਰੋ। ਹਾਂ, ਇਹਦੇ ਵਿੱਚੋਂ ਕਾਫੀ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ, ਇੰਪੋਰਟੈਂਟ ਨੇ, ਠੀਕ ਹੈ ਬੇਟਾ। ਤਾਂ ਸਾਰੇ ਵਿਦਿਆਰਥੀ ਵਧੀਆ ਆਪਣੀ ਤਿਆਰੀ ਕਰੋ, ਤਾਂ ਜੋ ਆਪਾਂ ਪਹਿਲਾ ਪੇਪਰ ਵਧੀਆ ਢੰਗ ਨਾਲ ਦਈਏ, ਸਾਡੀ ਵਧੀਆ ਤਿਆਰੀ ਹੋਊਗੀ, ਵਧੀਆ ਪੇਪਰ ਹੋਊਗਾ, ਤਾਂ ਆਉਣ ਵਾਲੇ ਪੇਪਰ ਅਸੀਂ ਹੋਰ ਵਧੀਆ ਢੰਗ ਨਾਲ ਕਰ ਸਕਦੇ ਹਾਂ।